Ahmedabad ਹਾਦਸੇ ਦੇ ਛੇ BLIND SPOTS। ਭਾਵੇਂ ਬਾਰਾਂ ਜੂਨ ਨੂੰ ਉਡਾਨ ਭਰਨ ਤੋਂ ਸਿਰਫ ਬੱਤੀ ਸੈਕਿੰਡ ਬਾਅਦ ਹੀ ਕ੍ਰੈਸ਼ ਹੋ ਗਈ ਏਅਰ ਇੰਡੀਆ ਦੀ ਫਲਾਈਟ ਬੋਇੰਗ A I ਇੱਕ ਸੌ ਇਕਹੱਤਰ ਦੀ ਮੁੱਢਲੀ ਜਾਂਚ ਰਿਪੋਰਟ ਜਨਤਕ ਹੋ ਗਈ ਹੈ, ਪਰ ਇਸ ਦੇ ਨਤੀਜਿਆਂ ਨੇ ਕਈ ਤਿੱਖੇ ਸਵਾਲ ਖੜੇ ਕਰ ਦਿੱਤੇ ਨੇ। ਅਜਿਹੇ 'ਚ ਏਵੀਏਸ਼ਨ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਯਾਨੀ A I B ਆਪਣੀ ਅੰਤਿਮ ਰਿਪੋਰਟ ਨੂੰ ਲੈ ਕੇ ਬਹੁਤ ਸਤਰਕ ਤੇ ਸਾਵਧਾਨੀ ਵਰਤ ਰਿਹਾ ਹੈ। ਸੂਤਰਾਂ ਦੇ ਅਨੁਸਾਰ ਜਾਂਚ ਹੁਣ ਛੇ ਅਜਿਹੇ ਤਕਨੀਕੀ ਤੇ ਪ੍ਰਕਿਰਿਆਤਮਕ ਬਿੰਦੂਆਂ ਤੇ ਕੇਂਦਰਿਤ ਹੈ, ਜਿਨ੍ਹਾਂ 'ਚ ਕੋਈ ਵੀ ਇੱਕ ਕਾਰਕ ਪੂਰੇ ਹਾਦਸੇ ਦੀ ਪ੍ਰਕਿਰਤੀ ਨੂੰ ਬਦਲ ਕੇ ਰੱਖ ਸਕਦਾ ਹੈ। ਦਰਅਸਲ ਸ਼ੁਰੂਆਤੀ ਰਿਪੋਰਟ ਦੇ ਵਿੱਚ ਦੋਵੇਂ ਇੰਜਨਾਂ ਦੇ ਰਨ ਤੋਂ ਕੱਟ ਆਫ ਸਥਿਤੀ ਵੱਲ ਜਾਣ ਵਾਲੇ ਫਿਊਲ ਕੰਟਰੋਲ ਸਵਿਚ ਨੂੰ ਹਾਦਸੇ ਦਾ ਮੁੱਖ ਕਾਰਨ ਮੰਨਿਆ ਗਿਆ ਹੈ, ਪਰ ਰਿਪੋਰਟ ਵਿੱਚ ਇਹ ਸਪਸ਼ਟ ਨਹੀਂ ਕੀਤਾ ਗਿਆ ਹੈ ਕਿ ਇਹ ਸਵਿਚ ਪਾਇਲਟ ਦੁਆਰਾ ਬੰਦ ਕੀਤੇ ਗਏ ਸਨ ਜਾਂ ਕਿਸੇ ਇਲੈਕਟ੍ਰੋਮਕੈਨੀਕਲ ਫੇਲਿਅਰ ਕਾਰਨ ਹੋਏ। ਇਹੋ ਜਿਹੇ ਹੀ ਜਵਾਬ ਨਾ ਦਿੱਤੇ ਗਏ ਸਵਾਲ ਨੇ ਉਹ ਛੇ BLIND SPOTS ਜਿਨ੍ਹਾਂ ਦੀ ਜਾਂਚ ਦੀ ਅਗਵਾਈ A A I B ਕਰ ਰਹੀ ਹੈ। A A I B ਸੂਤਰਾਂ ਦੇ ਅਨੁਸਾਰ ਇਹਨਾਂ ਛੇ BLIND SPOTS ਵਿੱਚੋਂ ਹਰੇਕ ਦਾ ਡਾਟਾ ਇਕੱਠਾ ਕਰਨਾ, ਵਿਸ਼ਲੇਸ਼ਣ ਤੇ ਕ੍ਰਾਸ ਸਿੰਕ੍ਰੋਨਾਈਜੇਸ਼ਨ ਅਗਲੇ ਕੁਝ ਮਹੀਨਿਆਂ ਤੱਕ ਹੀ ਸੰਭਵ ਹੋ ਸਕਦਾ ਹੈ ਤੇ ਇਹੀ ਅੰਤਿਮ ਰਿਪੋਰਟ ਦੇ ਸਿੱਟਿਆਂ ਦਾ ਕੇਂਦਰ ਬਣੇਗਾ। ਦੂਜੇ ਪਾਸੇ ਅੰਤਰਰਾਸ਼ਟਰੀ ਪਾਇਲਟ ਸੰਗਠਨ I F A L P A ਨੇ Ahmedabad ਜਹਾਜ਼ ਹਾਦਸੇ ਤੇ ਕਿਹਾ ਹੈ ਕਿ ਜਾਂਚ ਅਜੇ ਸ਼ੁਰੂਆਤੀ ਪੜਾਅ ਤੇ ਹੈ, ਇਸ ਲਈ ਮੀਡੀਆ ਜਾਂ ਸੋਸ਼ਲ ਮੀਡੀਆ ਤੇ ਕੋਈ ਵੀ ਜਲਦਬਾਜ਼ੀ ਵਿੱਚ ਸਿੱਟਾ ਕੱਢਣਾ ਸਹੀ ਨਹੀਂ ਹੈ। ਪੀੜਿਤਾਂ ਉਹਨਾਂ ਇਹ ਵੀ ਕਿਹਾ ਕਿ ਜਿਹੜੇ ਪੀੜਿਤ ਨੇ, ਪਾਇਲਟ, ਚਾਲਕ ਦਲ ਤੇ ਯਾਤਰੀਆਂ ਦੇ ਪਰਿਵਾਰ ਦੇ ਨਾਲ ਸਤਿਕਾਰ ਤੇ ਸੁਹਿਰਦਤਾ ਦੇ ਨਾਲ ਪੇਸ਼ ਆਉਣਾ ਚਾਹੀਦਾ ਹੈ। ਧਿਆਨ ਦੇਣ ਯੋਗ ਗੱਲ ਇਹ ਵੀ ਹੈ ਕਿ ਰਿਪੋਰਟ ਨਿਯਮਾਂ ਵਿੱਚ ਦੱਸੇ ਅਨੁਸਾਰ ਤੀਹ ਦਿਨਾਂ ਦੇ ਅੰਦਰ ਅੰਦਰ ਕੀਤੀ ਗਈ ਹੈ। ਰਿਪੋਰਟ ਵਿੱਚ ਬਹੁਤ ਸਾਰੇ ਸਵਾਲ ਉਠਾਏ ਗਏ ਨੇ, ਜਿਨ੍ਹਾਂ ਦੇ ਜਵਾਬ ਮਿਲਣੇ ਅਜੇ ਤੱਕ ਬਾਕੀ ਨੇ ਤੇ ਇਹ ਜਵਾਬ ਲੈ ਕੇ ਜਲਦੀ ਹੀ ਅਸੀਂ ਫੇਰ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹੋ ਖਬਰਿਸਤਾਨ ਨਿਊਜ਼ ਨੈਟਵਰਕ ਦੇ ਨਾਲ।
ਇਸੇ ਤਰ੍ਹਾਂ ਦੀਆਂ ਹੋਰ ਅਪਡੇਟਸ ਲਈ ਤੁਸੀਂ ਸਾਡੇ ਟਵਿੱਟਰ, YouTube, Facebook, Instagram ਦੇ ਨਾਲ ਨਾਲ ਸ਼ੇਅਰਚੈਟ ਪੇਜ ਨੂੰ ਵੀ ਫੋਲੋ ਕਰ ਸਕਦੇ।